Nunca tuve la
ਸਤਿ ਸ਼੍ਰੀ ਅਕਾਲ ਜੀ। ਅੱਜ ਆਏ ਸੀ ਅਸੀਂ ਨਵੀਂ ਲੋਕੇਸ਼ਨ ਤੇ। ਇਹ ਲੋਕੇਸ਼ਨ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਪਿੰਡ ਢੋਲਵਾਹਾ ਤੋਂ ਚਾਰ ਪੰਜ ਕਿਲੋਮੀਟਰ ਦੀ ਦੂਰੀ ਤੇ ਆ। ਇਹ ਹੁਸ਼ਿਆਰਪੁਰ ਡਿਸਟ੍ਰਿਕਟ ਦਾ ਦੂਸਰਾ ਡੈਮ ਆ, ਜਿਹਨੂੰ ਥਾਣਾ ਡੈਮ ਕਹਿੰਦੇ ਆ। ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਡੈਮ ਆ ਪਹਾੜਾਂ ਦੇ ਵਿਚਕਾਰ ਬਣਿਆ ਹੋਇਆ ਹੈ।
Silence. She looks deep into my eyes, her mind silent. The problems in her head.
I set myself on fire just to keep you from breathing. Feeling my heart was so tired, but what have we become?
ਲਓ ਜੀ, ਡੈਮ ਦੇ ਕੋਲ ਥੱਲੇ ਆ ਗਏ ਸੀ ਜਿੱਥੇ ਬੋਟਿੰਗ ਹੁੰਦੀ ਹੈ ਜੀ। ਆ ਬੋਟਿੰਗ ਵਾਸਤੇ ਇਹਨਾਂ ਨੇ ਬੋਟਸ ਰੱਖੀਆਂ ਹੋਈਆਂ ਆ, ਦੋ ਤੋਂ ਤਿੰਨ ਬੋਟਸ ਆ, ਤੇ ਜਿਹੜੇ ਇੱਥੇ ਮਤਲਬ ਗੌਰਮੈਂਟ ਵੱਲੋਂ ਬੰਦੇ ਰੱਖੇ ਹੋਏ ਆ, ਉਹ ਬੋਟਿੰਗ ਆਪ ਨਾਲ ਹੋ ਕੇ ਕਰਵਾਉਂਦੇ ਆ। ਜਿਹੜੀ ਇਹ ਜਿਹੜਾ ਡੈਮ ਆ, ਇਹਦੀ ਲੰਬਾਈ ਤਕਰੀਬਨ ਦੋ ਤੋਂ ਤਿੰਨ ਕਿਲੋਮੀਟਰ ਆ। ਤੇ ਇਹ ਬੋਟ ਆ ਜੀ, ਬੋਟ ਤੋਂ ਜਾਂ ਘੁੰਮਣ ਘੁੰਮ ਸਕਦੇ ਆ। ਆ ਬੋਟਿੰਗ ਦੱਸਿਆ ਹੋਇਆ ਕਿਹੜਾ ਕਿਹੜੀ ਚੀਜ਼ਾਂ ਪ੍ਰੀ ਵੈਡਿੰਗ ਹੋ ਸਕਦੀ ਆ, ਬੋਟਿੰਗ ਹੋ ਸਕਦੀ ਆ, ਮੋਟਰ ਬੋਟਿੰਗ ਹੈਗੀ ਹੈ ਨਾ, ਮਤਲਬ ਜੰਗਲ ਸਫਾਰੀ ਹੈਗੀ ਆ, ਸਭ ਕੁਝ ਦੱਸਿਆ ਹੋਇਆ ਇਹਨਾਂ ਨੇ। ਤੇ ਨੈਕਸਟ ਮੈਪ ਵੀ ਬਣਾਇਆ ਹੋਇਆ ਹੈ। ਇਹ ਅਸੀਂ ਚੱਲੇ ਹਾਂ ਜੀ ਉੱਪਰ, ਹਰਟਸ ਤਿਆਰ ਕੀਤੀਆਂ ਹੋਈਆਂ ਆ, ਤੇ ਇੱਥੋਂ ਤੁਸੀਂ ਰੋ ਬਾਏ ਰੋਡ ਹੀ ਜਾ ਹੁੰਦਾ। ਜਿਹੜੀਆਂ ਸਰਕਾਰ ਵੱਲੋਂ ਇੱਕ ਹਰਟਸ ਤਿਆਰ ਕੀਤੀਆਂ ਹੋਈਆਂ ਡੈਮ ਦੇ ਉੱਪਰ, ਜਿੱਥੇ ਕਿ ਤੁਸੀਂ ਦੇਖੋਗੇ ਕਿ ਤੁਹਾਨੂੰ ਬਹੁਤ ਵਧੀਆ ਉਹਨਾਂ ਨੇ ਲੋਕੇਸ਼ਨ ਇੱਕ ਪ੍ਰੋਵਾਈਡ ਕਰਵਾਈ ਹੋਈ ਆ। ਇੱਕ ਜਦੋਂ ਅਸੀਂ ਨਾਲ ਨਾਲ ਜਾ ਰਹੇ ਹਾਂ, ਰਾਈਟ ਹੈਂਡ ਸਾਈਡ ਤੇ ਟਰੈਕਿੰਗ ਏਰੀਆ ਆ। ਇਹਨਾਂ ਨੇ ਟਰੈਕਿੰਗ ਵਾਸਤੇ ਮਤਲਬ ਸਟੇਅਰਸ ਵਗੈਰਾ ਲਾਈਆਂ ਹੋਈਆਂ, ਉੱਤੋਂ ਤੁਸੀਂ ਟਰੈਕਿੰਗ ਸ਼ੁਰੂ ਕਰ ਸਕਦੇ ਆ। ਇਹ ਜਦੋਂ ਅਸੀਂ ਅੱਗੇ ਜਾ ਰਹੇ ਹਾਂ, ਥੋੜ੍ਹੀ ਕੁ ਕਿਲੋ ਡੇਢ ਕਿਲੋਮੀਟਰ ਦੀ ਦੂਰੀ ਤੇ ਹੀ ਹਟਸ ਬਣਾਈਆਂ ਹੋਈਆਂ ਆ ਜਿੱਥੇ ਅਸੀਂ ਜਾਣਾ ਆ ਜੀ। ਆਹ ਦੇਖੋ ਜੀ, ਮੇਨ ਲੋਕੇਸ਼ਨ ਆ ਗਈ ਆ ਥਾਣਾ ਡੈਮ ਦੀ। ਆਹ ਇਹਦਾ ਐਂਟਰੀ ਗੇਟ ਆ। ਬਹੁਤ ਫੈਮਿਲੀਜ਼ ਆਈਆਂ ਹੋਈਆਂ ਸੀਗੀਆਂ, ਜਿਹੜੀਆਂ ਆਪਣੇ ਫੈਮਿਲੀ ਬੱਚਿਆਂ ਨੂੰ ਨਾਲ ਲੈ ਕੇ ਹੋਏ ਆਏ ਹੋਏ ਸੀ। ਅਸੀਂ ਲਓ ਜੀ, ਅੰਦਰ ਆ ਗਏ ਸੀ। ਸਟਾਰਟਿੰਗ ਆ, ਸਟੇਅਰਸ ਚੜ੍ਹ ਕੇ ਤੁਸੀਂ ਜਿੱਥੇ ਉੱਪਰ ਕੈਂਪਿੰਗ ਏਰੀਆ ਆ, ਉੱਥੇ ਜਾ ਸਕਦੇ ਆ। ਹਟਸ ਬਣੀਆਂ ਹੋਈਆਂ ਜੀ। ਇਹ ਜਿਹੜੀਆਂ ਹਟਸ ਆ, ਤੁਸੀਂ ਬੁਕਿੰਗ ਵੀ ਕਰ ਸਕਦੇ ਇਹਨਾਂ ਦੀ ਤੇ ਬਰਥਡੇ ਪਾਰਟੀ ਆ ਕੇ ਪ੍ਰੀ ਵੈਡਿੰਗ ਸ਼ੂਟ ਇੱਥੇ ਕਰ ਸਕਦੇ ਆ। ਦੇਖੋ ਕਿੰਨਾ ਸੋਹਣਾ ਨਜ਼ਾਰਾ ਹੈ ਜੀ। ਮਤਲਬ ਕੁਦਰਤ ਨੇ ਇੱਕ ਬਹੁਤ ਵਧੀਆ ਚੀਜ਼ ਬਣਾਈ ਹੋਈ ਹੈ। ਚਲੋ ਸਰਕਾਰ ਨੇ ਇਹਨੂੰ ਸੇਵ ਕਰਕੇ ਰੱਖਿਆ ਜੀ। ਆ ਬੱਚੇ ਆਏ ਹੋਏ ਸੀ ਇੱਥੇ, ਝੂਲਾ ਝੂਟ ਰਹੇ ਆ ਜੀ।
Best to give me your loyalty. Best to give me your loyalty.
ਇਸ ਤੋਂ ਬਾਅਦ ਅਸੀਂ ਚੱਲੇ ਸੀ ਦੂਸਰੀ ਸਾਈਡ। ਦੂਸਰੀ ਸਾਈਡ ਇਹਨਾਂ ਨੇ ਆ ਇਹਨਾਂ ਦੀ ਕਿਚਨ ਆ ਜੀ। ਇੱਕ ਛੋਟਾ ਜਿਹਾ ਕੈਫੇ ਇਹਨਾਂ ਨੇ ਤਿਆਰ ਕੀਤਾ ਹੋਇਆ ਆ, ਜਿੱਥੇ ਤੁਸੀਂ ਬ੍ਰੇਕਫਾਸਟ, ਲੰਚ, ਡਿਨਰ ਖਾ ਕਰ ਸਕਦੇ ਆ। ਇਹਦਾ ਮੈਨਿਊ ਆ ਜੀ। ਤੇ ਕਾਫੀ ਫੈਮਿਲੀਜ਼ ਬੈਠੀਆਂ ਹੋਈਆਂ ਸੀ ਇੱਥੇ, ਆਪਣਾ ਆਰਡਰ ਕਰਕੇ ਖਾ ਰਹੇ ਸੀ। ਸੈਲਫ ਸਰਵਿਸ ਆ ਜੀ। ਇਸ ਤੋਂ ਬਾਅਦ ਜਿਹੜਾ ਇਹ ਥੱਲੇ ਏਰੀਆ ਹੈ, ਬੱਚਿਆਂ ਦੇ ਖੇਡਣ ਵਾਸਤੇ ਆ ਤੇ ਤੁਸੀਂ ਦੇਖ ਸਕਦੇ ਆ ਝੂਲੇ ਵਗੈਰਾ ਲਾਏ ਹੋਏ ਆ ਇਹਨਾਂ ਨੇ। ਇਹ ਬੱਚੇ ਇੱਥੇ ਆ ਕੇ ਆਪਣਾ ਪਲੇ ਕਰ ਸਕਦੇ ਆ ਜੀ। ਤੁਸੀਂ ਨਾਲ ਉਹਨਾਂ ਦੇ ਆ ਕੇ ਉਹਨਾਂ ਨਾਲ ਪਲੇ ਕਰਵਾ ਸਕਦੇ ਹੋ। ਅੱਗੇ ਸਾਰਾ ਹੀ ਜੰਗਲ ਏਰੀਆ ਸ਼ੁਰੂ ਹੋ ਜਾਂਦਾ ਹੈ, ਕੁਛ ਕੁ ਟਰੈਕਿੰਗ ਏਰੀਆ ਹੈ ਜੀ। ਇਹ ਸਾਡੇ ਨਾਲ ਦੇ ਭਾਜੀ ਹੁਣੀ ਸੀਗੇ ਜਿਹੜੇ ਇੱਥੇ ਆ ਕੇ ਆ ਝੂਟ ਰਹੇ ਆ। ਤੇ ਆਹ ਦੇਖੋ, ਬੱਚਿਆਂ ਵਾਸਤੇ ਇਹਨਾਂ ਨੇ ਪਲੇਸ ਤਿਆਰ ਕੀਤਾ ਹੋਇਆ ਆ। ਤੇ ਜਿਹੜਾ ਸਾਹਮਣੇ ਆ, ਇਹ ਜੰਗਲ ਸਫਾਰੀ ਵਾਸਤੇ ਇਹਨਾਂ ਨੇ ਜੀਪ ਵੀ ਇੱਥੇ ਤਿਆਰ ਕੀਤੀ ਹੋਈ ਆ। ਤੁਸੀਂ ਜੀਪ 'ਚ ਬਹਿ ਕੇ ਜੰਗਲ ਸਫਾਰੀ ਕਰ ਸਕਦੇ ਹੋ। ਜਿਹੜੀ ਜੰਗਲ ਦੀ ਲੰਬਾਈ ਆ, ਉਹ ਤਕਰੀਬਨ ਇਹ ਦੱਸ ਰਹੇ ਸੀ ਗਿਆਰਾਂ ਕਿਲੋਮੀਟਰ ਦੀ ਲੰਬਾਈ ਆ ਜਿਹੜੀ ਇਹ ਜੰਗਲ ਸਫਾਰੀ ਕਰਾਉਂਦੇ ਆ। ਬਹੁਤ ਵਧੀਆ ਆ। ਆ ਐਂਟਰਿੰਗ ਗੇਟ ਆ ਜਿੱਥੋਂ ਜੰਗਲ ਸਫਾਰੀ ਸ਼ੁਰੂ ਹੁੰਦੀ ਆ ਜੀ।
ਉਸ ਤੋਂ ਬਾਅਦ ਅਸੀਂ ਇੱਥੇ ਭਾਈ ਸਾਹਿਬ ਆਏ ਜਿਹੜੇ ਇੱਥੇ ਜੌਬ ਕਰਦੇ ਆ, ਇਹ ਦੱਸਣ।
ਅੱਗੇ ਤੁਸੀਂ ਇਸ ਤੋਂ ਬਾਅਦ ਭਾਜੀ ਉਹਨਾਂ ਨੂੰ ਅਸੀਂ ਕਿਹਾ ਰੂਮ ਦਿਖਾਲਣ ਵਾਸਤੇ। ਅਸੀਂ ਫਿਰ ਇੱਕ ਰੂਮ ਅਨਲੌਕ ਕਰਵਾ ਕੇ ਅੰਦਰ ਗਏ ਹਾਂ। ਬਹੁਤ ਹੀ ਸੋਹਣਾ ਦੇਖੋ ਤਿਆਰ ਕੀਤਾ ਹੋਇਆ ਰੂਮ, ਨੀਟ ਐਂਡ ਕਲੀਨ ਆ ਜੀ। ਅਤੇ ਮੇਨ ਗੱਲ ਆ ਕਿ ਹਰੇਕ ਕਮਰੇ ਦਾ ਵਿਊ ਬਾਹਰੋਂ ਬਾਲਕੋਨੀ 'ਚ ਬਹਿ ਕੇ ਤੁਸੀਂ ਵਧੀਆ ਆਨੰਦ ਮਾਣ ਸਕਦੇ ਹੋ। ਅਤੇ ਇਹ ਪ੍ਰੋਪਰ ਇੱਕ ਸਿਟਿੰਗ ਬਣਾਈ ਹੋਈ ਆ ਬਾਹਰ ਬਹਿਣ ਵਾਸਤੇ, ਚੇਅਰਸ ਵਗੈਰਾ ਲੱਗੀਆਂ ਹੋਈਆਂ ਆ। ਅਤੇ ਦੇਖੋ ਕਿੰਨਾ ਸੋਹਣਾ ਡੈਮ ਇੱਥੋਂ ਦਿਖ ਰਿਹਾ ਜੀ। ਅਤੇ ਆਓ ਗੱਲ ਕਰਦੇ ਹਾਂ ਭਾਜੀ ਹੁਣ। ਇਹ ਟਰੈਕਿੰਗ ਏਰੀਆ ਜੀ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹਨਾਂ ਨੇ ਸਟੈਪਸ ਬਣਾਏ ਹੋਏ ਆ। ਟਰੈਕਿੰਗ ਏਰੀਆ ਸ਼ੁਰੂ ਹੁੰਦਾ ਹੈ ਜਿਹੜਾ ਜੰਗਲ ਦੇ ਵਿੱਚ ਜਾਂਦਾ ਹੈ ਜੀ। ਇੱਥੋਂ ਤੁਸੀਂ ਟਰੈਕਿੰਗ ਵੀ ਸ਼ੁਰੂ ਕਰ ਸਕਦੇ ਆ। ਇਹ ਜਿਹੜੀ ਜੰਗਲ ਦੀ ਜੰਗਲ ਸਫਾਰੀ ਆ, ਇਹ ਤਕਰੀਬਨ ਗਿਆਰਾਂ ਕਿਲੋਮੀਟਰ ਦੀ ਆ। ਇਹ ਤੁਹਾਨੂੰ ਅਸੀਂ ਨੈਕਸਟ ਪਾਰਟ ਵਿੱਚ ਦਿਖਾਵਾਂਗੇ। ਪਾਰਟ ਵਿੱਚ ਦੇਖਣ ਵਾਸਤੇ ਬਣੇ ਰਹੋ ਜੀ ਮੇਰੇ YouTube channel ਨਾਲ। ਹੁਣ ਜਾ ਰਹੇ ਹਾਂ ਡੈਮ ਦੀ ਬੈਕ ਸਾਈਡ ਦੇ ਵਿੱਚ। ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ ਬਹੁਤ ਜਲਦੀ, ਨਾਲੇ ਦਿਖਾਵਾਂਗੇ ਬਹੁਤ ਵਧੀਆ ਵਿਊ। ਧੰਨਵਾਦ, ਸ਼ੁਕਰੀਆ, ਆਦਾਬ।